ਤਾਂ ਬਾਜ਼ਾਰ ਦੇ ਵਿੱਚ ਹੁਣ ਆਲੂ ਕੈਮੀਕਲ ਲਗਾ ਕੇ ਮਿਲਾਵਟ ਵਾਲੇ ਵੇਚੇ ਜਾ ਰਹੇ ਨੇ। ਪੁਰਾਣੇ ਆਲੂਆਂ ਨੂੰ ਨਵੇਂ ਆਲੂ ਦਿਖਾਉਣ ਵਾਸਤੇ ਕੈਮੀਕਲਾਂ ਦੀ, ਰੰਗਾਂ ਦੀ ਅਤੇ ਮਿੱਟੀ ਦੀ ਵਰਤੋਂ ਕੀਤੀ ਜਾ ਰਹੀ ਹੈ। Food Safety and Drug Administration ਵਿਭਾਗ ਦੀ ਜਾਂਚ ਦੌਰਾਨ ਇਹ ਹੈਰਾਨੀ ਕਰਨ ਵਾਲੀ ਜਾਣਕਾਰੀ ਆ ਜਿਹੜੀ ਉਹ ਸਾਹਮਣੇ ਆਈ ਹੈ। ਤਾਂ ਉੱਤਰ ਪ੍ਰਦੇਸ਼ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਜਿਸ ਦੌਰਾਨ ਬਹੱਤਰ ਥਾਵਾਂ ਉੱਤੇ ਛਾਪੇਮਾਰੀ ਕੀਤੀ ਜਾਂਦੀ ਹੈ ਅਤੇ ਪੈਂਤੀ ਨਮੂਨੇ ਲਏ ਜਾਂਦੇ ਨੇ ਅਤੇ ਇਸ ਦੇ ਵਿੱਚ ਤਕਰੀਬਨ ਸਾਢੇ ਅੱਠ ਲੱਖ ਰੁਪਏ ਦੇ ਆਲੂ ਨੇ ਜਿਹੜੇ ਉਹ ਮਨੁੱਖੀ ਵਰਤੋਂ ਲਈ ਅਯੋਗ ਪਾਏ ਜਾਂਦੇ ਨੇ, ਜਿਸ ਤੋਂ ਬਾਅਦ ਸੱਤ ਸੌ ਚੁਰੰਜਾ ਕੁਆਂਟਲ ਤੋਂ ਵੀ ਜ਼ਿਆਦਾ ਆਲੂਆਂ ਨੂੰ ਨਸ਼ਟ ਕੀਤਾ ਗਿਆ ਹੈ। ਤਾਂ ਸ਼ਰੇਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਬਣਾਉਣ ਦੇ ਲਈ ਹੁਣ ਆਲੂਆਂ ਉੱਤੇ ਵੀ ਕੈਮੀਕਲ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ।